ਜੀ, ਸਤਿ ਸ਼੍ਰੀ ਅਕਾਲ। ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ ਇੱਕ ਮੌਕ ਡਰਿਲ ਪਲਾਨਡ ਹੈ, ਜਿਹਦੇ ਵਿੱਚ ਅ, ਆਪਣਾ ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ ਅਠਤਾਲੀ ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ। ਉਹਦੇ ਤਹਿਤ ਉਹਦੀ ਪ੍ਰੀਪੇਅਰਡਨੈਸ ਲਈ ਅੱਜ ਸ਼ਾਮ ਸੱਤ ਤੋਂ ਸਵਾ ਸੱਤ ਵਜੇ ਤੱਕ ਜਿੰਨੇ ਆਪਣੇ C D siren, civil defence sirens ਹੈ ਪੂਰੇ ਸ਼ਹਿਰ ਵਿਖੇ ਲੱਗੇ ਹੋਏ, ਉਹਨਾਂ ਦੀ ਆਪਰੇਸ਼ਨੇਬਿਲਿਟੀ ਚੈੱਕ ਕਰਨ ਵਾਸਤੇ, ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ ਸੱਤ ਤੋਂ ਸਵਾ ਸੱਤ ਅਸੀਂ ਉਹ ਸਾਇਰਨਸ ਦੀ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ। ਤਾਂ ਸੱਤ ਤੋਂ ਸਵਾ ਸੱਤ ਇਹਦੀ ਪ੍ਰੋਪਰ ਸਿਟੀ ਦੇ ਅੰਦਰ ਅ, ਮੁਨਿਆਦੀ ਕਰਾਉਣ ਵਾਸਤੇ ਵੀ ਈਓ ਸਾਹਿਬਾਨ ਇਨੀਸ਼ੀਏਟਿਵ ਲੈ ਰਹੇ ਹੈ ਅੱਜ। ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹ ਕੱਲ ਦੀ ਜਿਹੜੀ ਮੌਕ ਡਰਿਲ ਹੈ, ਉਹ ਆਪ ਸਾਰਿਆਂ ਦੇ ਸਹਿਯੋਗ ਨਾਲ ਹੀ ਪੂਰੀ ਸਕਸੈਸਫੁਲ ਹੋ ਸਕਦੀ ਹੈ। ਉਹਦੀ ਪ੍ਰੀਪੇਅਰਡਨੈਸ ਤਹਿਤ ਹੀ, ਉਹਦੀ ਤਿਆਰੀ ਤਹਿਤ ਹੀ, ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਕੇਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਇਹ ਇੱਕ ਰੂਟੀਨ ਐਕਸਰਸਾਈਜ਼ ਹੈ ਸੋ that ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਹੈ, ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ। ਤਾਂ ਇਹਦਾ ਟਾਈਮ ਸੱਤ ਤੋਂ ਸਵਾ ਸੱਤ ਰਹੂਗਾ ਜੀ। Thank you.